ਹੁੰਦੀ ਹੈ ਕਿ ਮਰਨ ਤੋਂ ਬਾਅਦ ਸਾਨੂੰ ਸਿੱਖ ਕਹਿ- ਕਹਿਣਾ ਚਾਹੀਦਾ ਜੀ ਹਜੇ ਅਸੀਂ ਸੰਪੂਰਨ ਸਿੱਖ ਸਕਦੇ। ਪਤਾ ਨਹੀਂ ਕਿਹੜੇ ਸਮੇਂ ਕਿਦਾਂ ਦੀ ਪ੍ਰੀਖਿਆ ਚ ਗੁਰੂ ਨੇ ਪਰਚਾ ਪਾਈ। ਅਹ ਜੇ ਗੁਰੂ ਗੁਰ ਸੰਗ ਵਰਤਦਾ ਸਿੱਖ ਸਿੱਖ ਨਾ ਹਾਰੇ, ਬਾਅਦ 'ਚ ਸਿੱਖ ਸਿਦਕ ਤੇ ਕਹਿਣਾ ਪਿਆ। ਜੇ ਮਾਂ ਪੁੱਤ ਨੂੰ ਜ਼ਹਿਰ ਦੇਣ ਲੱਗ ਪਏ, ਕਿਆ ਪੁੱਤ ਵਿਚਾਰਾ। ਜੇ ਗੁਰੂ ਕਹੇ ਸਿੱਖ ਨੂੰ ਸੰਗ ਵਰਤਾ ਕੇ ਘਲਾ ਦੇਣਾ, ਤੇ ਫਿਰ ਸਿੱਖ ਕੀ ਹੈ? ਸੋ ਇਸ ਕਰਕੇ ਮਰਨ ਤੋਂ ਬਾਅਦ ਮੈਂ ਨਾ ਜਿਹੜੇ ਈਸਾਈ ਨੇ ਉਹ ਸੰਤ ਦਾ ਖਿਤਾਬ ਮਰਨ ਤੋਂ ਬਾਅਦ ਉਹਦੀ ਵੈਰੀਫਿਕੇਸ਼ਨ ਕਰਦੇ ਨੇ, ਭਾਵ ਪੋਪ ਇੱਕ ਹੈ ਉਹਨਾਂ ਦਾ, ਉਹਦੀ ਜਿਹੜੀ ਵੈਰੀਫਿਕੇਸ਼ਨ ਕਰਦੇ ਨੇ ਉਹਨੂੰ ਆਪਾਂ ਕਨਫੀਡੈਂਸ ਦੀ ਰਿਪੋਰਟ ਮੰਗਦੇ ਹਾਂ। ਮੰਨ ਲਓ ਅਹ, ਇਹ ਤੁਹਾਡੇ ਇਸ ਏਰੀਏ 'ਚ ਮਾਸਟਰ ਜੀ ਜਾਂ ਕੋਈ ਹੋਰ ਗੁਰਸਿੱਖ ਹੈ ਤੇ ਇਹਨੇ ਕਿੱਥੇ ਕਿੱਥੇ ਨੌਕਰੀ ਕੀਤੀ, ਕਦੋਂ ਦੀ ਨਹੀਂ ਪਹੁੰਚ ਸਕੀ, ਉਹ ਤੋਂ ਬਾਅਦ ਇਹਨੇ ਤੌਰ ਤੇ ਤਾਂ ਨਹੀਂ ਵਰਤਿਆ, ਪੈਸੇ ਦੀ ਕਰ ਕੱਟ ਕਰਕੇ ਆਪਣੀ ਪ੍ਰਾਪਰਟੀ ਤੇ ਨਹੀਂ ਧਰਮ ਦੇ ਨਾਂ ਤੇ ਬਣਾਈ ਹੋਈ ਹੈ। ਇਹ ਸਾਰੇ ਇਹ ਧਰਮ ਦੇ ਸਿਧਾਂਤਾਂ ਦੀ ਪਾਲਣਾ ਤੋੜ ਕਰਦੇ ਗਏ, ਇਹਨੇ ਇਸ ਧਰਮ ਨੂੰ ਅੱਗੇ ਵਧਾਉਣ ਦਾ ਪੂਰਾ ਸਰਤੋੜ ਯਤਨ ਕੀਤਾ। ਇਹ ਸਾਰੀ ਕੌਨਫੀਡੈਂਸ ਦੀ ਰਿਪੋਰਟ ਜਿੱਥੇ ਨੌਕਰੀ ਕੀਤੀ ਹੈ ਅੰਮ੍ਰਿਤ ਛਕਣ ਤੋਂ ਬਾਅਦ ਉਹ ਲੈਣੀ, ਉਹ ਤੋਂ ਬਾਅਦ ਫਿਰ ਪੋਪ ਨੇ ਕਹਿਣਾ ਵੀ ਇਹ ਬੰਦਾ ਸੰਤ ਸੀ। ਬੰਦਾ ਮਰ ਜਾਣਾ, ਬੰਦੇ ਨੇ ਮਰ ਜਾਣਾ। ਆ ਹੁਣ ਇਹਦੀ ਮਦਰ ਟਰੇਸਾ ਨੂੰ ਹੁਣ ਮੇਰਾ ਖਿਆਲ ਕਿੰਨੇ ਚਿਰ ਬਾਅਦ ਉਹਨੂੰ ਸੰਤ ਦਾ ਜਿਹੜਾ ਮਰਜ਼ੀ ਉੱਥੇ ਤੁਸੀਂ ਉਹਨੂੰ ਬਣਾਉਣਾ ਪੈਂਦਾ ਤੇ ਤੇ ਮਰਨ ਤੱਕ ਮਾਣਾ ਜਾ ਬਸ ਇਹ ਤੋਂ ਗੱਲ ਹੋਰ ਕੋਈ ਲੋੜ ਨਹੀਂ ਹੈ। ਇਹ ਐਸਾ ਪੰਥ ਹੈ। ਪਰ ਸਾਰਿਆਂ ਨੂੰ ਗੱਲ ਤੇ ਖੇਮਾ ਸਾਹਿਬ ਸ਼ਮੂਲੀਅਤ ਲਈ ਹੈ ਜੀ। ਰਾਮਕਲੀ ਮਹਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤ ਗੁਰ ਤਾ ਪਾਇਆ ਸਹਿਜ ਸੇਤੀ। ਰਾਗ ਰਤਨ ਪਰਵਾਰ ਪਰੀਆਂ, ਸ਼ਬਦੋ ਤਾਂ ਗਾਵ ਹੋ ਹਰੀ ਕੇਰਾ। ਕਹੈ ਨਾਨਕ ਆਨੰਦ ਹੋਆ। ਏ ਮਨ ਮੇਰਿਆ, ਹਰ ਨਾਲ ਰਹੋ ਤੂੰ ਮਨ ਮੇਰੇ। ਅੰਗੀਕਾਰ ਉਹ ਕਰੇ ਤੇਰਾ, ਸਭਨਾ ਗੱਲਾਂ ਸਮਰੱਥ ਸੁਆਮੀ। ਕਹੈ ਨਾਨਕ ਮਨ ਮੇਰੇ, ਸਾਚੇ ਸਾਹਿਬਾ, ਘਰ ਤਾ ਤੇਰਾ ਸਭ ਕਿਛ ਹੈ। ਸਦਾ ਸਿਫਤ ਸਲਾਹ ਤੇਰੀ, ਨਾਮ ਜਿਨ ਕੈ ਮਨ ਵਸਿਆ। ਕਹੈ ਨਾਨਕ ਸੱਚੇ ਸਾਹਿਬ, ਸਾਚਾ ਨਾਮ ਮੇਰਾ ਆਧਾਰੋ। ਕਰ ਸ਼ਾਂਤ ਸੁਖ ਮਨ ਆਏ ਵਸਿਆ। ਸਦਾ ਕੁਰਬਾਨ ਕੀਤਾ ਗੁਰੂ ਭੇਟੋ। ਕਹੈ ਨਾਨਕ ਸੁਣੋ ਸੰਤ ਹੋ, ਸਾਚਾ ਨਾਮ ਮੇਰਾ।
ਰਸ ਬਾਜੇ। ਪੰਚ ਦੂਤ ਤੁਧ ਵਸ ਕੀਤੇ, ਧੁਰ ਕਰਮ ਪਾਇਆ ਤੁਧ ਜਿਨ ਕੋ। ਕਹੈ ਨਾਨਕ ਤਹ ਸੁਖ ਹੋਆ। ਆਨੰਦ ਸਰਵ ਬੜ ਭਾਗੀ ਹੋ। ਪਾਰ ਬ੍ਰਹਮ ਪ੍ਰਭ ਪਾਇਆ। ਸੰਤਾਪ ਉਤਰੇ। ਸੰਤ ਸਾਜਨ ਭਏ ਸਰਸੇ। ਸੁਣਤੇ ਪੁਨੀਤ ਕਹਤੇ ਪਵਿੱਤ। ਬਿਨਵੰਤ ਨਾਨਕ ਗੁਰ ਚਰਨ ਲਾਗੇ। ਪੰਜ ਕੁ ਵਾਰ ਜਾਪ। ਨਾਮ ਵਾਹਿਗੁਰੂ, ਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ, ਸਤਨਾਮ ਵਾਹਿਗੁਰੂ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਦਿਵਸ ਰਾਤ ਦੋਇ ਦਾਈ ਦਾਇਆ। ਚੰਗਿਆਈਆ ਬੁਰਿਆਈਆ, ਕਰਮੀ ਆਪੋ ਆਪਣੀ। ਜਿਨੀ ਨਾਮ ਧਿਆਇਆ, ਨਾਨਕ ਤੇ ਮੁਖ ਉਜਲੇ। ਵਾਹਿਗੁਰੂ ਜੀ।